ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੇਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਉਹ ਹੈ ਜੇਕਰ ਤੁਹਾਡਾ ਦਿਮਾਗ 100% ਕੰਮ ਕਰਨ ਲੱਗ ਜਾਵੇ ਤਾਂ ਇਸ ਦਾ ਕੀ ਹੋਵੇਗਾ? ਜਦੋਂ ਤੁਹਾਡਾ ਦਿਮਾਗ ਆਪਣੀਆਂ ਪੂਰੀਆਂ ਕਿਰਿਆਵਾਂ ਉੱਤੇ, ਆਪਣੇ ਪੂਰੇ ਨਿਊਰਨਸ ਨੂੰ ਵਰਤਣਾ ਸ਼ੁਰੂ ਕਰ ਦੇਵੇ ਤਾਂ ਉਦੋਂ ਕੀ ਹੋਵੇਗਾ? ਅਸੀਂ ਤੁਹਾਨੂੰ ਦੱਸ ਦਈਏ ਕਿ ਸਾਡਾ ਜੋ ਦਿਮਾਗ ਹੈ, ਸਿਰਫ ਤੇ ਸਿਰਫ 3 ਜਾਂ 4, ਹੱਦ 10% ਤੱਕ ਹੀ ਕੰਮ ਕਰਦਾ ਹੈ। ਇਸ ਤੋਂ ਅੱਗੇ ਸਾਡਾ ਦਿਮਾਗ ਕੰਮ ਨਹੀਂ ਕਰਦਾ। 10% ਦਿਮਾਗ ਕੰਮ ਕਰਨ ਵਾਲਾ ਇਨਸਾਨ ਜਿਹੜਾ ਹੁੰਦਾ, ਉਹ ਪੜ੍ਹਾਈ ਲਿਖਾਈ ਦੇ ਵਿੱਚ, ਹੋਰ ਗਤੀਵਿਧੀਆਂ ਵਿੱਚ ਬਹੁਤ ਐਕਟਿਵ ਹੁੰਦਾ। ਉਸ ਦਾ ਜੋ IQ status ਹੁੰਦਾ, ਬਹੁਤ ਗੁੱਡ ਹੁੰਦਾ, ਬਹੁਤ ਵਧੀਆ ਹੁੰਦਾ, ਜਿਸ ਦਾ 10% ਦਿਮਾਗ ਕੰਮ ਕਰਦਾ ਹੈ। ਜੇਕਰ 10% ਉੱਤੇ ਦਿਮਾਗ ਕੰਮ ਕਰਨ ਲੱਗ ਜਾਵੇ ਤਾਂ ਫਿਰ ਕੀ ਹੋਵੇਗਾ? ਜਦੋਂ 20% ਦਿਮਾਗ ਕੰਮ ਕਰੇਗਾ, ਜਦੋਂ 30% ਕੰਮ ਕਰੇਗਾ, ਜਦੋਂ 50% ਕੰਮ ਕਰੇਗਾ, ਜਦੋਂ 70% ਕੰਮ ਕਰੇਗਾ ਤੇ ਜਦੋਂ 100% ਦੇ ਦਿਮਾਗ ਕੰਮ ਕਰੇਗਾ ਤੇ ਕੀ ਹੋਵੇਗਾ? ਇਹ ਵਿਗਿਆਨਿਕ ਤੌਰ ਤੇ ਅਤੇ ਅਧਿਆਤਮਿਕ ਤੌਰ ਤੇ ਇਸ ਚੀਜ਼ ਦਾ ਬਹੁਤ ਵੱਡਾ ਯੋਗਦਾਨ ਹੈ, ਜੇਕਰ ਅਸੀਂ ਇਸ ਨੂੰ ਸਮਝੀਏ ਧਿਆਨ ਦੇ ਰਾਹੀਂ, ਮੈਡੀਟੇਸ਼ਨ ਦੇ ਰਾਹੀਂ। ਇਸ ਚੀਜ਼ ਨੂੰ ਜਾਣਨ ਅਤੇ ਸਮਝਣ ਦੇ ਲਈ ਸਾਨੂੰ ਧਿਆਨ ਦੀਆਂ ਵਿਧੀਆਂ ਨੂੰ ਵੀ ਜਾਣਨਾ ਪਵੇਗਾ, ਧਿਆਨ ਦੀ ਗਹਿਰਾਈ ਦੇ ਵਿੱਚ ਵੀ ਉਤਰਨਾ ਪਵੇਗਾ। ਜਦੋਂ ਸਾਡਾ ਦਿਮਾਗ 100% ਕੰਮ ਕਰੇਗਾ, ਤਦ ਅਸੀਂ ਇਸ ਸੰਸਾਰ ਦੇ ਵਿੱਚ, ਇਸ ਧਰਤੀ ਦੇ ਉੱਤੇ ਐਗਜ਼ਿਸਟ ਨਹੀਂ ਕਰ ਪਾਵਾਂਗੇ। ਆਪਾਂ ਇਹਦੇ ਬਾਰੇ ਜਾਣਕਾਰੀ ਤੁਹਾਨੂੰ ਪੂਰਨ ਤੌਰ ਤੇ ਡੀਪਲੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡਾ ਮਨੁੱਖੀ ਮਨ ਹੈ ਜਾਂ ਦਿਮਾਗ ਹੈ, ਹੁਣ ਤੱਕ ਇਹ ਸਿਰਫ 10% ਹੀ ਕੰਮ ਕਰ ਸਕਿਆ ਹੈ, ਇਸ ਤੋਂ ਉੱਤੇ ਨਹੀਂ। ਜਦੋਂ ਸਾਡਾ ਮਨ, ਸਾਡਾ ਦਿਮਾਗ 20% ਕੰਮ ਕਰੇਗਾ ਤੇ ਇਹ ਆਪਣੇ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ, ਆਪਣੇ ਆਪ ਦੀ ਬਾਡੀ ਨੂੰ ਪੂਰਨ ਤੌਰ ਤੇ ਆਪਣੇ ਵਸ ਵਿੱਚ ਕਰਨ ਦੇ ਕਾਮਯਾਬ ਹੋ ਜਾਵੇਗਾ। ਜਦੋਂ 20% ਕੰਮ ਕਰੇਗਾ, ਆਪਣੀ ਬਾਡੀ ਨੂੰ, ਆਪਣੀ ਬਾਡੀ ਦੇ ਅੰਦਰ ਦੇ ਢਾਂਚੇ ਨੂੰ ਇਹ ਆਪਣੇ ਵਸ ਵਿੱਚ ਕਰਨ ਦੇ ਕਾਮਯਾਬ ਹੋ ਜਾਵੇਗਾ। ਆਪਣੀ ਬਾਡੀ ਦੀਆਂ ਕਿਰਿਆਵਾਂ ਨੂੰ, ਆਪਣੇ ਵਿਚਾਰਾਂ ਨੂੰ ਇਹ ਸਮਝਣਾ ਸ਼ੁਰੂ ਕਰ ਦੇਵੇਗਾ। ਜਦੋਂ 30% ਦਿਮਾਗ ਕੰਮ ਕਰਨਾ ਸ਼ੁਰੂ ਕਰ ਦੇਵੇਗਾ ਤਾਂ ਤੁਹਾਡੇ ਦੇਖਣ ਦਾ ਨਜ਼ਰੀਆ ਬਦਲ ਜਾਵੇਗਾ। ਤੁਸੀਂ ਆਪਣੇ ਵਿਚਾਰਾਂ ਨੂੰ ਦੇਖ ਸਕੋਗੇ, ਤੁਸੀਂ ਆਪਣੇ ਆਸੇ-ਪਾਸੇ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਕੰਟਰੋਲ ਕਰਨ ਲੱਗ ਜਾਵੋਗੇ, ਤੁਸੀਂ ਅਲੱਗ-ਅਲੱਗ ਡਿਵਾਈਸ ਨੂੰ ਕੰਟਰੋਲ ਕਰਨ ਲੱਗ ਜਾਵੋਗੇ। ਜਦੋਂ ਤੁਸੀਂ 50% ਤੁਹਾਡਾ ਦਿਮਾਗ ਕੰਮ ਕਰਨਾ ਸ਼ੁਰੂ ਕਰ ਦੇਵੇਗਾ ਤਾਂ ਤੁਸੀਂ ਹੋਰਾਂ ਮਨੁੱਖਾਂ ਦੀਆਂ ਭਾਵਨਾਵਾਂ ਨੂੰ ਆਪਣੇ ਅਧੀਨ ਲੈ ਲਵੋਗੇ, ਇਲੈਕਟ੍ਰੋਨਿਕ ਡਿਵਾਈਸ ਨੂੰ ਆਪਣੇ ਅਧੀਨ ਲੈ ਲਵੋਗੇ।
ਜਾਨਵਰਾਂ ਦੀਆਂ ਭਾਵਨਾਵਾਂ ਨੂੰ ਸਮਝਣਾ ਸ਼ੁਰੂ ਕਰ ਦੇਵੋਗੇ, ਜਾਨਵਰਾਂ ਦੇ ਦਿਮਾਗ ਨੂੰ ਕੰਟਰੋਲ ਕਰਨਾ ਸ਼ੁਰੂ ਕਰ ਦੇਵੋਗੇ। ਤੁਹਾਡੇ ਅੰਦਰ ਦਾ ਜਿਹੜਾ ਸਿਸਟਮ ਹੈ, ਬਾਡੀ ਦਾ ਸਰਕੂਲਰ ਸਿਸਟਮ ਹੈ, ਉਹ ਬਦਲਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਆਪਣੇ ਬਾਡੀ ਵਿੱਚ ਹੋਣ ਵਾਲੀ ਨਿੱਕੀ ਤੋਂ ਨਿੱਕੀ ਹਲਚਲ ਦਾ ਅਨੁਭਵ ਹੋਣਾ ਸ਼ੁਰੂ ਹੋ ਜਾਵੇਗਾ। ਤੁਹਾਨੂੰ ਹਰ ਇੱਕ ਲੈਂਗੁਏਜ ਦੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਅੰਦਰ ਇੱਕ ਸੁਪਰ ਪਾਵਰ ਆ ਜਾਵੇਗੀ ਜੇਕਰ ਤੁਹਾਡਾ ਦਿਮਾਗ 50% ਕੰਮ ਕਰਨ ਲੱਗ ਜਾਵੇ ਤਾਂ। ਤੁਸੀਂ ਆਪਣੇ ਆਲੇ ਦੁਆਲੇ ਦੀਆਂ ਕਿਰਿਆਵਾਂ ਨੂੰ ਸਮਝਣ ਤੇ ਉਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਹੋ ਜਾਓਗੇ, ਉਹਨਾਂ ਨੂੰ ਆਪਣੇ ਵੱਸ ਵਿੱਚ ਕਰਨ ਦੇ ਕਾਮਯਾਬ ਹੋ ਜਾਵੋਗੇ ਜਦੋਂ ਤੁਹਾਡਾ ਦਿਮਾਗ 50% ਕੰਮ ਕਰੇਗਾ। ਦਿਮਾਗ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈ, ਇਹ ਇੱਕ ਬਹੁਤ ਹੀ ਤਕੜਾ, ਬਹੁਤ ਹੀ ਤਕੜਾ ਡਿਵਾਈਸ ਹੈ ਜੋ ਸਾਡੇ ਸਰਕਲ ਨੂੰ ਚਲਾਉਂਦਾ ਹੈ। ਅਸੀਂ ਕਦੇ ਇਸ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਮੈਡੀਟੇਸ਼ਨ ਦੇ ਲਈ ਇਹ ਚੀਜ਼ਾਂ ਸੰਭਵ ਹਨ। ਮਨੋਵਿਗਿਆਨ ਕਹਿੰਦਾ ਮੈਡੀਟੇਸ਼ਨ ਦੇ ਲਈ ਇਹ ਚੀਜ਼ਾਂ ਸੰਭਵ ਹਨ। ਪੁਰਾਤਨ ਸਮਿਆਂ ਦੇ ਵਿੱਚ ਸਾਡੇ ਰਿਸ਼ੀ ਮੁਨੀ ਇਹ ਚੀਜ਼ਾਂ ਕਰਦੇ ਸਨ। ਉਹ ਆਪਣੀ ਲੋਕੇਸ਼ਨਸ ਨੂੰ, ਆਪਣੀ ਐਕਟੀਵਿਟੀ ਨੂੰ ਤੇਜ਼ ਕਰਦੇ ਸਨ। ਜਦੋਂ 50% ਤੁਹਾਡਾ ਦਿਮਾਗ ਕੰਮ ਕਰੇਗਾ, ਤੁਹਾਡੀ ਐਨਰਜੀ ਲੈਵਲ ਬਹੁਤ ਅਪਰ ਲੈਵਲ ਤੇ ਚਲਾ ਜਾਵੇਗਾ, ਤੁਹਾਡੀ ਕੰਮ ਕਰਨ ਦੀ ਗਤੀ ਤੇਜ਼ ਹੋ ਜਾਵੇਗੀ। ਤੁਸੀਂ ਆਪਣੀ ਬਾਡੀ ਦੇ ਇੱਕ ਇੱਕ ਅੰਗ ਨੂੰ ਇਸ ਤਰੀਕੇ ਦੇ ਨਾਲ ਐਡਜਸਟ ਕਰ ਪਾਓਗੇ ਕਿ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਕਰ ਪਾਵੇਗਾ। ਤੁਹਾਡੇ ਕੰਮ ਕਰਨ ਦੀ ਤਾਕਤ ਕਈ ਹਜ਼ਾਰ ਗੁਣਾ ਵੱਧ ਜਾਵੇਗੀ। ਤੁਹਾਡੀ ਬਾਡੀ ਦੇ ਵਿੱਚ ਪੇਨ ਹੋਣਾ, ਜੋ ਪੇਨ ਹੁੰਦੇ ਹਨ, ਉਹ ਮਹਿਸੂਸ ਹੋਣੇ ਬੰਦ ਹੋ ਜਾਣਗੇ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਨਸ਼ੇ ਦੀ ਡੋਜ਼ ਦੀ ਜ਼ਰੂਰਤ ਨਹੀਂ ਪਵੇਗੀ, ਕੋਈ ਪੇਨ ਕਿਲਰ ਦੀ ਜ਼ਰੂਰਤ ਨਹੀਂ ਪਵੇਗੀ। ਤੁਹਾਡੇ ਅੰਦਰ ਬਣਨ ਵਾਲੀਆਂ ਬਿਮਾਰੀਆਂ ਆਪਣੇ ਆਪ ਸਹੀ ਹੋਣੀਆਂ ਸ਼ੁਰੂ ਹੋ ਜਾਣਗੀਆਂ ਜਦੋਂ ਤੁਸੀਂ 50% ਆਪਣੇ ਦਿਮਾਗ ਨੂੰ ਆਪਣੇ ਵੱਸ ਵਿੱਚ ਕਰ ਲਿਆ, ਇਸ ਨੂੰ ਵਰਤੋਂ ਵਿੱਚ ਲਿਆਉਣਾ ਸ਼ੁਰੂ ਕਰ ਦਿੱਤਾ। ਦਿਮਾਗ ਨੂੰ ਸਮਝਣ ਦੇ ਲਈ, ਜਾਣਨ ਲਈ ਇਸ ਲਈ ਮੈਡੀਟੇਸ਼ਨ ਦੀ ਜ਼ਰੂਰਤ ਹੈ, ਅੰਦਰ ਦੀਆਂ ਭਾਵਨਾਵਾਂ ਨੂੰ ਕੰਟਰੋਲ, ਅੰਦਰ ਦੀ ਐਨਰਜੀ ਨੂੰ ਕੰਟਰੋਲ ਕਰਨ ਦੀ ਜ਼ਰੂਰਤ ਹੈ। ਪਰ ਜੇ ਦੇਖੀਏ, ਅਜੋਕਾ ਮਨੁੱਖ ਇਸ ਪੱਧਰ ਤੱਕ ਪਹੁੰਚਣ ਦੇ ਕਾਬਲ ਨਹੀਂ ਹੈ। ਕਾਰਨ ਕੀ ਹੈ? ਜੋ ਅਜੋਕਾ ਮਨੁੱਖ ਮੈਂ ਮੈਂ, ਹੰਕਾਰ, ਈਗੋ ਦੇ ਵਿੱਚ ਰੁੜ ਚੁੱਕਿਆ ਹੈ, ਰੁਲ ਚੁੱਕਿਆ ਹੈ, ਮੈਂ ਦੇ ਵਿੱਚ ਰੁੜ ਚੁੱਕਿਆ ਹੈ, ਮਾਨਸਿਕ ਸੰਤਾਪ ਦੇ ਵਿੱਚ ਰੁੜ ਚੁੱਕਿਆ ਹੈ। ਉਹ ਸਮਾਂ ਹੀ ਨਹੀਂ ਹੈ ਮੈਡੀਟੇਸ਼ਨ ਕਰਨ ਦਾ, ਮੈਡੀਟੇਸ਼ਨ ਦੀਆਂ ਗਤੀਵਿਧੀਆਂ ਨੂੰ ਸਮਝਣ ਦਾ। ਜਦੋਂ ਤੁਹਾਡਾ ਦਿਮਾਗ 50 ਤੋਂ 70% ਵਿੱਚ ਪ੍ਰਵੇਸ਼ ਕਰੇਗਾ, ਤਦ ਤੁਸੀਂ ਪੂਰੀ ਧਰਤੀ ਨੂੰ ਆਪਣੇ ਕੰਟਰੋਲ ਵਿੱਚ ਲੈਣ ਦੇ ਕਾਬਲ ਹੋ ਜਾਓਗੇ। ਤੁਸੀਂ ਟਾਈਮ ਟਰੈਵਲ ਕਰ ਸਕੋਗੇ, ਤੁਸੀਂ ਪਿਛਾਂਹ ਨੂੰ ਟਾਈਮ ਟਰੈਵਲ ਕਰ ਸਕੋਗੇ, ਤੁਸੀਂ ਅਗਾਂਹ ਨੂੰ ਟਾਈਮ ਟਰੈਵਲ ਕਰ ਸਕੋਗੇ। ਇੰਨੀ ਕੁ ਐਨਰਜੀ, ਇੰਨੀ ਕੁ ਸ਼ਕਤੀ ਤੁਹਾਡੇ ਅੰਦਰ ਆ ਜਾਵੇਗੀ। ਜਦੋਂ ਜਦੋਂ ਤੁਸੀਂ ਆਪਣੇ ਦਿਮਾਗ ਨੂੰ ਡਿਵੈਲਪ ਕਰਦੇ ਜਾਓਗੇ, ਆਪਣੇ ਫੁੱਲੀ ਨਿਊਰਨਸ ਨੂੰ ਐਕਟਿਵ ਕਰਦੇ ਜਾਓਗੇ, ਤੁਹਾਡੇ ਸਾਹਮਣੇ ਤੁਹਾਡੇ ਪਾਸਟ ਜਨਮ, ਪਿਛਲੇ ਜਨਮਾਂ ਦਾ ਹਿਸਾਬ ਕਿਤਾਬ ਤੁਹਾਡੇ ਸਾਹਮਣੇ ਆਉਣਾ ਸ਼ੁਰੂ ਹੋ ਜਾਏਗਾ। ਜਿਹੜੀਆਂ ਚੀਜ਼ਾਂ ਤੁਸੀਂ ਕਦੇ ਕੀਤੀਆਂ ਹੀ ਨਹੀਂ, ਉਹ ਵੀ ਕਰਨ ਦੇ ਕਾਬਲ ਹੋ ਜਾਓਗੇ। ਤੁਹਾਡੇ ਕੋਲੇ ਹਰ ਇੱਕ ਚੀਜ਼ ਦਾ ਹਿਸਾਬ ਕਿਤਾਬ ਹੋਵੇਗਾ।
ਜਦੋਂ ਤੁਹਾਡਾ ਦਿਮਾਗ 100% ਵਿੱਚ ਜਾਵੇਗਾ ਨਾ, ਉੱਥੇ ਸਾਰੀਆਂ ਗਣਨਾਵਾਂ ਖਤਮ, ਕੋਈ ਲੈਂਗੁਏਜ ਨਹੀਂ ਰਹੇਗੀ, ਕੋਈ ਗਣਨਾ ਨਹੀਂ ਰਹੇਗੀ, ਕੋਈ ਹਿਸਾਬ ਕਿਤਾਬ ਨਹੀਂ ਰਹੇਗਾ, ਕਿਉਂਕਿ ਦਿਮਾਗ ਨੂੰ ਤਾਂ ਹਿਸਾਬ ਕਿਤਾਬ ਦੀ ਲੋੜ ਹੀ ਨਹੀਂ, ਕੋਈ ਗਣਨਾ ਦੀ ਲੋੜ ਹੀ ਨਹੀਂ, ਕੋਈ ਲੈਂਗੁਏਜ ਦੀ ਲੋੜ ਹੀ ਨਹੀਂ, ਕਿਉਂਕਿ ਜਿਹੜੀ ਲੈਂਗੁਏਜ ਹੈ, ਹਿਸਾਬ ਗਣਿਤ ਹੈ, ਇਹ ਮਨੁੱਖ ਨੇ ਆਪਣੀ ਸਮਝ ਦੇ ਲਈ ਬਣਾਇਆ। ਪੂਰੇ ਬ੍ਰਹਿਮੰਡ 'ਚ ਇਹ ਮਨੁੱਖ ਦੀਆਂ ਬਣਾਈਆਂ ਹੋਈਆਂ ਜੋ ਚੀਜ਼ਾਂ ਹਨ, ਜੋ ਗਣਨਾਵਾਂ ਹਨ, ਗਣਿਤ ਹੈ ਜਾਂ ਫਿਰ ਹੋਰ ਚੀਜ਼ਾਂ ਹਨ ਬ੍ਰਹਿਮੰਡ ਵਿੱਚ, ਉਹ ਨਹੀਂ ਚੱਲਦੀਆਂ। ਜਦੋਂ ਇਨਸਾਨ 100%, 100% ਆਪਣੇ ਦਿਮਾਗ ਨੂੰ ਵਰਤਣ ਦੇ ਕਾਮਯਾਬ ਹੋ ਜਾਂਦਾ ਤੇ ਉਹ ਪੂਰੇ ਬ੍ਰਹਿਮੰਡ ਨੂੰ ਆਪਣੇ ਅੰਦਰ ਸਮਾ ਲੈਂਦਾ, ਉਹ ਖੁਦ ਬ੍ਰਹਿਮੰਡ ਹੋ ਜਾਂਦਾ, ਉਹ ਇਸ ਧਰਤੀ ਦੇ ਉੱਤੇ ਰਹਿਣ ਦੇ ਕਾਬਲ ਨਹੀਂ ਰਹਿੰਦਾ, ਐਗਜ਼ਿਸਟ ਹੀ ਨਹੀਂ ਕਰਦਾ ਉਹ ਇਸ ਧਰਤੀ ਤੇ ਰਹਿਣ ਲਈ, ਕਿਉਂਕਿ ਇਸ ਧਰਤੀ ਦਾ ਔਰਾ ਬ੍ਰਹਿਮੰਡ ਦੀ ਉਸ ਐਨਰਜੀ ਨੂੰ ਝੱਲਣ ਦੇ ਕਾਬਲ ਨਹੀਂ ਹੈ, ਕਿਉਂਕਿ ਧਰਤੀ ਉਸ ਐਨਰਜੀ ਦੇ ਬਰਾਬਰ ਬਹੁਤ ਛੋਟੀ ਹੈ। ਤੁਹਾਡੇ ਅੰਦਰ ਹਰ ਇੱਕ ਚੀਜ਼ ਨੂੰ ਪ੍ਰਾਪਤ ਕਰਨ ਦੀ ਇੰਨੀ ਕੁ ਜ਼ਿਆਦਾ ਐਨਰਜੀ ਆ ਜਾਵੇਗੀ, ਤੁਸੀਂ ਕਿਸੇ ਵੀ ਚੀਜ਼ ਨੂੰ ਪ੍ਰਾਪਤ ਕਰ ਲਵੋਗੇ। ਪਰ ਤੁਹਾਨੂੰ ਇਹ ਜਾਣਨਾ ਜ਼ਰੂਰੀ ਹੈ, ਸਮਝਣਾ ਜ਼ਰੂਰੀ ਹੈ, ਦਿਮਾਗ ਨੂੰ ਆਪਣੇ ਵੱਸ ਵਿੱਚ ਕਰਨਾ ਕਿਵੇਂ ਹੈ, ਇਸ ਦੀ ਐਨਰਜੀ ਨੂੰ ਐਕਟਿਵ ਕਰਨਾ ਕਿਵੇਂ ਹੈ। ਤੁਸੀਂ 30% ਤੱਕ ਆਪਦੇ ਦਿਮਾਗ ਨੂੰ ਐਕਟਿਵ ਕਰ ਲੈਂਦੇ ਤਾਂ ਤੁਸੀਂ ਬਹੁਤ ਤਕੜੇ ਸਾਇੰਟਿਸਟ ਬਣ ਜਾਵੋਗੇ। ਹੁਣ ਤੱਕ ਮਨੁੱਖ ਨੇ ਆਪਣਾ ਸਿਰਫ 10% ਦਿਮਾਗ ਹੀ ਐਕਟਿਵ ਕੀਤਾ, ਇਸ ਤੋਂ ਅੱਗੇ ਨਹੀਂ ਕੀਤਾ। ਤੇ ਇਸ ਤੋਂ ਅੱਗੇ ਐਕਟਿਵ ਅਗਰ ਮਨੁੱਖ ਕਰਦਾ ਹੈ ਤਾਂ ਉਸ ਦਾ ਜੋ ਰਿਜ਼ਲਟ ਹੋਵੇਗਾ, ਉਹ ਬੜਾ ਹੈਰਾਨੀਜਨਕ ਹੋਵੇਗਾ, ਸਾਡੀ ਸੋਚ ਤੋਂ ਪਰਾਂ ਹੋਵੇਗਾ। ਸਾਡੀ ਸੋਚ ਉੱਥੋਂ ਤੱਕ ਕੰਮ ਹੀ ਨਹੀਂ ਕਰਦੀ ਜਦੋਂ ਸਾਡਾ ਦਿਮਾਗ ਅਗਾਂਹ ਨੂੰ ਹੋਰ ਜ਼ਿਆਦਾ ਡਿਵੈਲਪ ਹੁੰਦਾ ਜਾਂਦਾ ਤਾਂ ਸਾਡੇ ਨਿਊਰਨਸ ਬਹੁਤ ਜ਼ਿਆਦਾ ਐਕਟਿਵ ਹੁੰਦੇ ਜਾਂਦੇ ਹਨ। ਹੁਣ ਇੱਥੇ ਸਵਾਲ ਇਹ ਹੁੰਦਾ ਵੀ ਐਕਟਿਵ ਹੁੰਦਾ ਕਿਉਂ ਨਹੀਂ, ਹੁੰਦਾ ਕਿਉਂ ਨਹੀਂ ਐਕਟਿਵ? ਕਿਉਂਕਿ ਸਾਡੇ ਦਿਮਾਗ ਵਿੱਚ ਹਰ ਵਕਤ ਵਿਚਾਰ ਚੱਲਦੇ ਰਹਿੰਦੇ, ਸਾਨੂੰ ਖੁਦ ਵੀ ਨਹੀਂ ਪਤਾ ਹੁੰਦਾ ਅਸੀਂ ਕੀ ਖਾ ਰਹੇ ਹਾਂ, ਕੀ ਪੀ ਰਹੇ ਹਾਂ, ਸਾਡੀ ਜ਼ਿੰਦਗੀ 'ਚ ਹੋ ਕੀ ਰਿਹਾ, ਅਸੀਂ ਸੁੱਤੇ ਹੀ ਤੁਰੇ ਫਿਰਦੇ ਹਾਂ। ਸੋ ਆਪਣੀ ਐਨਰਜੀ ਨੂੰ ਕਿਵੇਂ ਤੁਸੀਂ ਬਿਲਡ ਕਰਨਾ, ਕਿਵੇਂ ਐਨਰਜੀ ਨੂੰ ਆਪਣੀ ਨੂੰ ਆਪਣੇ ਵਿੱਚੋਂ ਰੀਪਰੋਡਿਊਸ ਕਰਨਾ, ਤੁਸੀਂ ਆਪਣੀ ਬਾਡੀ ਨੂੰ ਕਿਵੇਂ ਆਪਣੇ ਵੱਸ ਵਿੱਚ ਕਰਨਾ, ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਿਵੇਂ ਕਰਨਾ, ਇਹ ਮੈਡੀਟੇਸ਼ਨ ਰਾਹੀਂ ਹੋਵੇਗਾ। ਇਹ ਜੋ ਕਨਸੈਪਟ ਹੈ ਮੈਡੀਟੇਸ਼ਨ ਦਾ ਅਸੀਂ ਲੈ ਕੇ ਚੱਲਦੇ ਹਾਂ, ਇਹ ਆਮ ਇਨਸਾਨ ਦੇ ਵੱਸ ਦੀ ਗੱਲ ਨਹੀਂ ਹੈ। ਮੈਡੀਟੇਸ਼ਨ ਦਾ ਕਨਸੈਪਟ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈ, ਕਿਉਂਕਿ ਦਿਮਾਗ ਦੀਆਂ ਗਤੀਵਿਧੀਆਂ ਨੂੰ ਸਮਝਣਾ, ਮੈਡੀਟੇਸ਼ਨ ਦੇ ਵਿੱਚ ਉਤਰਨਾ ਬਹੁਤ ਵੱਡੀ ਗੱਲ ਹੈ। ਅਸੀਂ ਸਿਰਫ ਅੱਜ ਦੇ ਹਾਲਾਤਾਂ ਦੀ ਜੇ ਗੱਲ ਕਰੀਏ, ਅਸੀਂ ਮੈਂ ਮੈਂ ਦੇ ਚ ਰੁਲ ਕੇ ਰਹਿ ਗਏ ਹਾਂ। ਸਾਡੀ ਨੌਜਵਾਨੀ ਤਾਂ ਇੰਨੀ ਕੁ ਗਰਕ ਹੋ ਗਈ ਹੈ ਮੈਂ ਮੈਂ ਦੇ ਵਿੱਚ, ਮੈਂ ਆਹ ਹੁੰਨਾ ਤੇ ਮੈਂ ਉਹ ਹੁੰਨਾ ਤੇ ਮੈਂ ਫਲਾਨਾ ਹੁੰਨਾ ਤੇ ਮੈਂ ਢਿੰਕੜਾ ਹੁੰਨਾ, ਇਸ ਹੰਕਾਰ ਦੇ ਵਿੱਚ ਹੀ ਰਹਿ ਗਏ ਰੁਲ ਕੇ ਅਸੀਂ।
ਅਸੀਂ ਆਪਣੇ ਅੰਦਰ ਦੀ ਸ਼ਕਤੀਆਂ ਨੂੰ ਨਹੀਂ ਸਮਝ ਸਕੇ, ਅਸੀਂ ਕੌਣ ਹਾਂ, ਅਸੀਂ ਇਹ ਨਹੀਂ ਜਾਣ ਸਕੇ। ਹੋਰ ਅਸੀਂ ਜਾਣਨਾ ਹੀ ਕੀ ਹੈ? ਸਾਡੀ ਚੇਤਨਾ ਦੇ ਵਿੱਚ ਇਹ ਅਭਿਲਾਸ਼ਾ ਹੀ ਨਹੀਂ, ਸਾਡੇ ਅੰਦਰ ਇਹ ਅੱਗ ਹੀ ਨਹੀਂ, ਅਸੀਂ ਆਪਣੇ ਆਪ ਬਾਰੇ ਜਾਣ ਸਕੀਏ। ਅਸੀਂ ਆਪਣੀ ਮੈਂ ਦੇ ਵਿੱਚ ਹੀ ਰੁਲੇ ਫਿਰਦੇ ਆ। ਇਹ ਮੈਂ ਹੈ ਕੀ ਹੈ? ਕੁਝ ਵੀ ਨਹੀਂ। ਤੁਸੀਂ ਆਪਣੇ ਅੰਦਰ ਦੀ ਸ਼ਕਤੀ ਨੂੰ ਸਮਝੋ। ਜਦੋਂ ਤੁਸੀਂ ਅੰਦਰ ਪਹੁੰਚੋਗੇ, ਆਪਣੇ ਅੰਦਰ ਦੀ ਸ਼ਕਤੀ ਨੂੰ ਸਮਝੋਗੇ, ਤੁਹਾਨੂੰ ਫਿਰ ਪਤਾ ਲੱਗੇਗਾ ਤੁਸੀਂ ਕੌਣ ਹੋ, ਕੁਝ ਵੀ ਨਹੀਂ ਹੋ। ਸੋ ਅੱਜ ਦੇ ਲਈ ਇੰਨਾ ਹੀ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਨਾਲ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।